ਜੱਟ ਬਾਪੂ ਦੇ ਹਲਾਂ ਦੇ ਫਾਲਿਆਂ ਚੋਂ ਅਸੀਂ ਜੰਮੇ ਜ਼ਮੀਨ ਦੀ ਪਰਤ ਉੱਤੇ, ਡੂੰਘੀ ਜੜ੍ਹ ਸਾਡੀ ਕਿੱਥੋਂ ਪੱਟ ਲਏਗਾ, ਇੰਚ-ਇੰਚ ਜਗ੍ਹਾ ਸਾਡੀ ਧਰਤ ਉੱਤੇ। ਤੂੰ ਐ ਤੁਖਮ ਨਜਾਇਜ਼ ਪੁਜਾਰੀਆਂ ਦਾ, ਕੰਮ ਕਰੇ ਅਮੀਰਾਂ ਦੀ ਸ਼ਰਤ ਉੱਤੇ। ਪਾਉਂਦਾ ਫਿਰੇ ਕੁਲਾੜੀ ਦੇ ਵਿੱਚ ਬਾਹਾਂ, ਤੇਰਾ ਰਹਿਣਾ ਵਜੂਦ ਨੀ ਧਰਤੀ ਉੱਤੇ। ਤੇਰੇ ਤਾਣ ਖਰੀਦ ਵੀ ਨਹੀਂ ਟਿਕਣੀ, ਨਹੀਂ ਟਿਕਣੀ, ਨਹੀਂ ਟਿਕਣੀ। ਉੱਠੂ ਜਦੋਂ ਸਵਾਲ ਕੁਰਬਾਨੀਆਂ ਦਾ, ਆ ਵੇਖ ਟਰਾਲੀਆਂ ਭਰ ਆਏ, ਘਾਟਾ ਨਹੀਂ ਪੰਜਾਬ ਵਿੱਚ ਦਾਨੀਆਂ ਦਾ। ਉਹ ਬਿਨਾਂ ਸੋਚਿਆਂ ਥੋਪੇ ਕਾਨੂੰਨ ਜਿਹੜੇ, ਗਲਾ ਘੁੱਟਿਆ ਕਾਹਤੋਂ ਕਿਰਸਾਨੀਆਂ ਦਾ। ਯਾਰਾ ਤੋੜ ਖਾਂ ਆਣ ਵਿਖਾ ਕੇਰਾਂ, ਸਾਡੇ ਬਾਬਿਆਂ ਬੀਬੀਆਂ ਪਾਨੀਆਂ ਦਾ। ਉਹ ਨੀਹਾਂ ਵਿੱਚ ਤੇਰੇ ਜਦੋਂ ਤੇਲ ਚੋਇਆ, ਜਦੋਂ ਤੇਲ ਚੋਇਆ, ਥਾਣੇ ਕੰਧ ਬੁਨਿਆਦ ਮਲੀਆਮੇਟ ਹੋਣੀ। ਫਿਰੇ ਭੋਏਂ ਤੂੰ ਜੱਟ ਤੋਂ ਖੋਹਣ ਖਾਤਰ, ਤੈਥੋਂ ਇੱਕ ਨਾ ਫਰਦ ਲਪੇਟ ਹੋਣੀ। ਟੰਗਿਆ ਜਾਏਗਾ ਜੱਟ ਦੇ ਸਲੰਗ ਉੱਤੇ, ਨਹੀਂ ਓ ਜਾਣਾ ਛੁਡਵਾਇਆ ਦਰਬਾਰੀਆਂ ਤੋਂ। ਵੱਢਿਆ ਜਾਵੇਂਗਾ ਡੋਲ ਦੇ ਐਨ ਗੱਭੇ, ਮਿਣਤੀ ਹੋਣੀ ਨੀ ਤੇਰੀ ਪਟਵਾਰੀਆਂ ਤੋਂ। ਮਿਣਤੀ ਹੋਣੀ ਨੀ ਤੇਰੀ ਪਟਵਾਰੀਆਂ ਤੋਂ।